ਬੋਲੀਏ ਬਾਲਾਜੀ ਮਹਾਰਾਜ ਕੀ ਜੈ। ਇਹ ਜੀ ਸੋਲਾਂ ਤਰੀਕ ਦਾ ਵਿਸ਼ਾਲ ਸੰਕੀਰਤਨ ਹੈ ਮੰਡੀ ਨਿਹਾਲ ਸਿੰਘ ਵਾਲਾ ਵਿੱਚ, ਸ਼੍ਰੀ ਬਾਲਾਜੀ ਮੰਦਿਰ ਦੇ ਵਿੱਚ। ਉਹਦੇ ਸੰਬੰਧ ਦੇ ਵਿੱਚ ਜਿਹੜਾ ਉਹ- ਉਸ ਦਾ ਇਨਵੀਟੇਸ਼ਨ ਕਾਰਡ ਹੈ, ਨਿਮੰਤਰਣ ਪੱਤਰ ਹੈ, Release ਕੀਤਾ ਗਿਆ। ਉਹਦੇ ਸੰਬੰਧ ਦੇ ਵਿੱਚ ਇਹ ਇਕੱਠ ਕੀਤਾ ਗਿਆ ਸ਼੍ਰੀ ਬਾਲਾਜੀ ਮੰਦਿਰ ਦੇ ਵਿੱਚ। ਯੋਗਦਾਨ ਪੂਰੀ ਸਮੁੱਚੀ ਮੰਡੀ ਦਾ ਹੈ ਜੀ ਤੇ ਵੱਧ ਤੋਂ ਵੱਧ ਹੈ, ਕਿਸੇ ਦਾ ਘੱਟ ਨਹੀਂ, ਕਿਸੇ ਦਾ ਉਹ ਨਹੀਂ। ਬਹੁਤ ਜ਼ਿਆਦਾ ਯੋਗਦਾਨ ਹੈ ਸਾਰੀ ਮੰਡੀ ਦਾ। ਜਿੰਨਾ ਅਸੀਂ ਸੋਚ ਕੇ ਚੱਲੇ ਸੀ, ਉਦੋਂ ਵੀ ਬਹੁਤ ਜ਼ਿਆਦਾ ਹੈ ਯੋਗਦਾਨ। ਸਾਰੀ ਮੰਡੀ ਦੇ ਸਹਿਯੋਗ ਨਾਲ ਹੀ ਇਹ ਕੰਮ ਸਾਰਾ ਚੱਲ ਰਿਹਾ ਜੀ।
ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਬਾਲਾ ਜੀ। ਮੈਂ ਅਰਦਾਸ ਕਰਦਾ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਸਭ ਤੋਂ ਪਹਿਲਾਂ ਮੈਂ ਸ਼੍ਰੀ ਬਾਲਾ ਜੀ ਮੰਦਿਰ ਵਿੱਚ ਹੋਣ ਵਾਲੀ ਮੂਰਤੀ ਸਥਾਪਨਾ ਅਤੇ ਪ੍ਰਾਣ ਪ੍ਰਤਿਸ਼ਠਾ ਦੀ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜਿਵੇਂ ਕਿ ਇਹ ਪ੍ਰੋਗਰਾਮ ਰੱਖਿਆ ਕਿ ਸਭ ਤੋਂ ਪਹਿਲਾ ਦਿਨ ਜੋ ਕਿ ਨੌਂ ਫਰਵਰੀ, ਜਿਸ ਦਿਨ ਅਸੀਂ ਕਲਸ਼ ਯਾਤਰਾ ਰੱਖੀ ਹੈ ਸ਼੍ਰੀ ਬਾਲਾ ਜੀ ਪਰਿਵਾਰ ਵੱਲੋਂ। ਦਸ ਫਰਵਰੀ ਗਣੇਸ਼ ਪੂਜਨ, ਜਲ ਦਿਵਸ, ਗਿਆਰਾਂ ਫਰਵਰੀ ਅੰਨ ਦਿਵਸ, ਘ੍ਰਿਤ ਦਿਵਸ, ਬਾਰਾਂ ਫਰਵਰੀ ਪੁਸ਼ਪਾ ਦਿਵਸ, ਫਲ ਦਿਵਸ, ਤੇਰਾਂ ਫਰਵਰੀ ਜੋ ਕਿ ਅਸੀਂ ਸ਼ੋਭਾ ਯਾਤਰਾ ਤੋਂ ਸ਼ੁਰੂ ਕਰਾਂਗੇ, ਫਿਰ ਕੇ ਚੌਦਾਂ ਫਰਵਰੀ ਜੋ ਕਿ ਅ, ਕੀਰਤਨ ਹੈ ਸਵੇਰ ਸਾਢੇ ਗਿਆਰਾਂ ਵਜੇ ਮੂਰਤੀ ਸਥਾਪਨਾ ਦੇ ਸੰਬੰਧ ਵਿੱਚ। ਤੇ ਇਸ ਤੋਂ ਬਾਅਦ ਜੋ ਸੋਲਾਂ ਫਰਵਰੀ ਦੀ ਜੇ ਮੈਂ ਗੱਲ ਕਰਾਂ, ਫਿਰ ਵਿਸ਼ਾਲ ਕੀਰਤਨ ਜੋ ਕਿ ਸ਼ਾਮ ਨੂੰ ਸੱਤ ਵਜੇ ਸ਼ੁਰੂ ਹੋਏਗਾ, ਪ੍ਰਭੂ ਇੱਛਾ ਤੱਕ ਚੱਲੇਗਾ। ਲੰਗਰ ਦੀ ਵਿਵਸਥਾ ਰੱਖੀ ਗਈ ਹੈ। ਇਹ ਸਭ ਜੋ ਕਿ ਸਾਰੇ ਮੰਡੀ ਨਿਵਾਸੀ, ਉਹਨਾਂ ਸਭ ਦੇ ਸਾਥ ਨਾਲ ਹੀ ਇਹ ਪੂਰਾ ਹੋ ਸਕਦਾ ਹੈ। ਇਸ ਨੂੰ ਆਪਾਂ ਰਲ ਮਿਲ ਕੇ ਖੁਸ਼ੀ ਨਾਲ, ਸ਼ਰਧਾ ਨਾਲ ਮਨਾਈਏ ਤਾਂ ਜੋ ਇਹ ਸੰਪੂਰਨ ਵਧੀਆ ਢੰਗ ਤਰੀਕੇ ਨਾਲ ਸੰਪੂਰਨ ਹੋ ਸਕੇ। ਜੋ ਕਿ ਸ਼੍ਰੀ ਬਾਲਾ ਜੀ ਪਰਿਵਾਰ ਦੇ ਕਮੇਟੀ ਆ, ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ, ਸਾਨੂੰ ਉਹਨਾਂ ਦਾ ਬਹੁਤ ਹੀ ਸਹਿਯੋਗ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ।
ਜੈ ਸ਼੍ਰੀ ਬਾਲਾ ਜੀ ਮਹਾਰਾਜ ਕੀ ਜੈ ਹੋ। ਜਿਹੜਾ ਸਾਡਾ ਬਾਲਾ ਜੀ ਪਰਿਵਾਰ ਦਾ ਇਹ ਬੱਚਿਆਂ ਨੇ ਮੰਡਲ ਬਣਾਇਆ ਹੈ, ਇਸ ਮੰਦਰ ਨੂੰ ਸਿਰੇ ਚੜ੍ਹਿਆ, ਬਹੁਤ ਚਿਰ ਤੋਂ ਰੁਕਿਆ ਹੋਇਆ ਸੀ। ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਵਧਾਈ ਦੇ ਪਾਤਰ ਮੰਨਦਾ, ਪਰ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਔਰ ਸਾਡੀ ਮੰਡੀ ਨੇ, ਸਾਡੇ ਸ਼ਹਿਰ ਨੇ ਇਹਨਾਂ ਨੂੰ ਪੂਰਾ ਯੋਗਦਾਨ, ਸਹਿਯੋਗ ਦਿੱਤਾ। ਉਹ ਸਾਰੀ ਮੰਡੀ ਨਿਵਾਸੀਆਂ ਨੂੰ ਮੈਂ ਵਧਾਈ ਦੇ ਪਾਤਰ ਮੰਨਦਾ ਕਿ ਜਿਨ੍ਹਾਂ ਨੇ ਇੰਨੀ ਵਧੀਆ ਇਹਨਾਂ ਨੂੰ ਕੰਮ ਚੱਕਿਆ। ਇਹ ਇੱਕ ਸਾਲ ਦੇ ਵਿੱਚ ਵਿੱਚ ਇਹਨਾਂ ਮੁੰਡਿਆਂ ਨੇ ਕੰਮ ਚੱਕਤਾ, ਕਈ ਸਾਲਾਂ ਤੋਂ ਰੁਕਿਆ ਹੋਇਆ ਕੰਮ ਸੀ ਇਹ ਬਹੁਤ। ਇਸ ਤੋਂ ਸਭ ਤੋਂ ਪਹਿਲੀ ਤਾਂ ਇਹ ਗੱਲ ਆ। ਦੂਜੀ ਗੱਲ ਇਹ ਆ ਵੀ ਜਿਹੜਾ ਪ੍ਰੋਗਰਾਮ ਆ, ਉਹ ਤੇਰਾਂ ਤਰੀਕ ਨੂੰ ਤਾਂ ਅਸੀਂ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕਰਾਂਗੇ ਸਾਰੇ ਮੂਰਤੀਆਂ ਦੀ, ਜਿੰਨੀਆਂ ਮੂਰਤੀਆਂ ਦੀ ਇੱਥੇ ਸਥਾਪਨਾ ਕਰਨੀ ਆ। ਚੌਦਾਂ ਤਰੀਕ ਦਾ ਬਹੁਤ ਵੱਡਾ ਦਿਨ ਆ। ਸਾਰੇ ਸ਼ਹਿਰ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਾਂਗੇ ਇਸ ਮੰਡਲ ਵੱਲੋਂ ਇੱਥੇ ਪੂਰੇ ਜ਼ੋਰ ਸ਼ੋਰ ਦੇ ਨਾਲ ਪਹੁੰਚਣ ਕਿ ਚੌਦਾਂ ਤਰੀਕ ਨੂੰ ਇਹ ਮੂਰਤੀਆਂ ਦਾ ਸਥਾਨ ਸਥਾਪਿਤ ਕੀਤਾ ਜਾਊਗਾ, ਪ੍ਰਾਣ ਪ੍ਰਾਣ ਪ੍ਰਤਿਸ਼ਠਾ ਕਰੀ ਜਾਊਗੀ ਸਮਝੋ। ਸੋਲਾਂ ਤਰੀਕ ਨੂੰ ਇਸ ਪ੍ਰੋਗਰਾਮ ਦੇ ਵਿੱਚ ਸਕੀਰਤਨ ਕੀਤਾ ਜਾਊਗਾ, ਜਾਗਰਣ ਕੀਤਾ ਜਾਊਗਾ ਮਹਾਰਾਜ ਬਾਲਾ ਜੀ ਮਹਾਰਾਜ ਦਾ, ਜਿਸ ਵਿੱਚ ਲਾਲ ਸ਼ੈਲੀ ਜੀ ਕਲਾਕਾਰ ਇਸ ਵਿੱਚ ਪਹੁੰਚਣਗੇ। ਤੇ ਅਸੀਂ ਮੰਡੀ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਾਰੇ ਪ੍ਰੋਗਰਾਮਾਂ ਦੇ ਵਿੱਚ ਤੇਰਾਂ ਤਰੀਕ ਨੂੰ, ਚੌਦਾਂ ਤਰੀਕ ਨੂੰ ਤੇ ਸੋਲਾਂ ਤਰੀਕ ਨੂੰ ਸਾਡਾ ਬਹੁਤ ਜ਼ਿਆਦਾ ਇਸ ਮੰਡਲ ਦਾ, ਇਹਨਾਂ ਬੱਚਿਆਂ ਦਾ ਸਹਿਯੋਗ ਦੇਣ, ਤੇ ਪਹਿਲਾਂ ਵੀ ਬੜਾ ਸਹਿਯੋਗ ਦਿੱਤਾ ਹੈ।
ਸਾਰੇ ਸ਼ਹਿਰ ਨੇ ਮਾਇਆ ਦੇ ਕੇ ਇਸ ਮੰਦਿਰ ਨੂੰ ਸਿਰੇ ਚੜਾਇਆ ਹੈ ਤੇ ਅਸੀਂ ਬੇਨਤੀ ਫਿਰ ਵੀ ਕਰਾਂਗੇ ਕਿ ਮੰਦਿਰ ਨੂੰ ਹਜੇ ਵੀ ਮਾਇਆ ਦੀ ਬਹੁਤ ਲੋੜ ਆ। ਹੋਰ ਵੀ ਬੜੇ ਵੱਡੇ ਸਾਡੇ ਸਾਜੀ ਦਾਨੀ ਸੱਜਣ ਬੈਠੇ ਸ਼ਹਿਰ ਦੇ ਵਿੱਚ, ਤੇ ਵੱਧ ਤੋਂ ਵੱਧ ਸਹਿਯੋਗ ਦੇਣ ਤਾਂ ਕਿ ਮੰਦਿਰ ਪੂਰਾ ਐ ਚਮਕਾਰੇ ਮਾਰੇ ਬਾਲਾ ਜੀ ਮਹਾਰਾਜ, ਜਿੱਥੇ ਕਿ ਆਪਾਂ ਸਾਲਾਸਰ ਜਾਂਦੇ ਆ, ਕਿ ਤਾਂ ਕਿ ਸਾਲਾਸਰ ਦੇ ਧਾਮ ਬਰਾਬਰ ਇਹ ਸਾਨੂੰ ਜਾਪੇ ਤੇ ਲੋਕਾਂ ਦੀਆਂ ਇੱਥੇ ਸੁੱਖਾਂ ਪੂਰੀਆਂ ਹੋਣ। ਜਿਸ ਤਰ੍ਹਾਂ ਉੱਥੇ ਜਾ ਕੇ ਕਰਦੇ ਆ ਆਪਾਂ ਸਵਾ ਮਣੀ ਸੁੱਖਦੇ ਆ ਜਾਂ ਕੋਈ ਹੋਰ ਸੁੱਖਣਾ ਸੁੱਖਦੇ ਆ, ਇੱਥੇ ਵੀ ਕੋਈ ਗੱਲ ਨਹੀਂ। ਜਿੱਥੇ ਵੀ ਕੋਈ ਦੇਵੀ ਦੇਵਤਾ ਦਾ ਮੰਦਿਰ ਬਣ ਜਾਂਦਾ, ਮੂਰਤ ਵਿਰਾਜਮਾਨ ਹੋ ਜਾਂਦੀ ਆ, ਜੋਤੀ ਜਗ ਜਾਂਦੀ ਆ, ਉਹ ਕਿਸੇ ਵੀ ਜਗ੍ਹਾ ਤੋਂ ਉੱਥੋਂ ਨਾਲੋਂ ਘੱਟ ਨਹੀਂ ਹੁੰਦਾ, ਉਹਦੇ ਬਰਾਬਰ ਹੀ ਹੁੰਦਾ ਔਰ ਮੰਨਣ ਦੀ ਲੋੜ ਆ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਆ, ਜੋ ਕਹਿਣ ਵਿੱਚ ਗਲਤੀ ਹੋ ਗਈ ਹੋਵੇ ਤੇ ਮੈਂ ਮਾਫੀ ਚਾਹਣਾ।
ਬੋਲੀਏ ਬਾਲਾਜੀ ਮਹਾਰਾਜ ਕੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਬਾਲਾ ਜੀ, ਤੇ ਮੈਂ ਇਸ ਵੀਡੀਓ ਰਾਹੀਂ ਸਾਰੇ ਮੰਡੀ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਜਿਸ ਦਿਨ ਦਾ ਆਪਾਂ ਨੂੰ ਬਹੁਤ ਹੀ ਦਿਨਾਂ ਤੋਂ ਇੰਤਜ਼ਾਰ ਸੀ, ਉਹ ਦਿਨ ਫਾਈਨਲੀ ਆ ਚੁੱਕਿਆ। ਚੌਦਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਆਪਣੇ ਮੰਡੀ ਨਿਹਾਲ ਸਿੰਘ ਵਾਲਾ ਵਿੱਚ ਸਾਲਾਸਰ ਬਾਲਾ ਜੀ ਦਾ ਸਰੂਪ ਵਿਰਾਜਮਾਨ ਹੋਣ ਜਾ ਰਿਹਾ ਹੈ ਤੇ ਸਾਰੇ ਹੁਮ ਹੁਮਾ ਕੇ ਪਹੁੰਚੋ। ਸੋਲਾਂ ਤਰੀਕ ਨੂੰ ਜੀ ਜਾਗਰਣ ਰੱਖਿਆ ਗਿਆ ਹੈ ਤੇ ਜੋ ਪ੍ਰਭੂ ਇੱਛਾ ਤੱਕਰ ਸਾਢੇ ਸੱਤ ਤੋਂ ਲੈ ਕੇ ਚੱਲੇਗਾ, ਤੇ ਇਸ ਵਿੱਚ ਵੀ ਆਉਣ ਦੀ ਕਿਰਪਾਲਤਾ ਕਰਨੀ। ਤੇ ਬਾਕੀ ਸ- ਚੀਜ਼ਾਂ ਤਾਂ ਸਾਰੇ ਵੀਰੇ ਨੇ ਦੱਸ ਹੀ ਚੁੱਕੇ ਆ, ਬਟ ਮੈਂ ਇੱਕ ਚੀਜ਼ ਜ਼ਰੂਰ ਐਡ ਔਨ ਕਰਨਾ ਚਾਹੂੰਗਾ ਕਿ ਸਾਡੇ ਮੰਦਿਰ ਦੇ ਵਿੱਚ ਕੋਈ ਵੀ ਕਮੇਟੀ ਦਾ ਕੋਈ ਰੋਲ ਨਹੀਂ ਹੈ, because ਇੱਥੇ ਸਾਰੇ ਆਪਣੀ ਮਰਜ਼ੀ ਨਾਲ ਹੀ ਕੰਟਰੀਬਿਊਟ ਕਰੀ ਜਾਂਦੇ ਨੇ। ਤੇ ਇਸ ਅ, ਸੰਸਥਾ ਦੀ ਸਭ ਤੋਂ ਵਧੀਆ ਖੂਬਸੂਰਤੀ ਇਹੀ ਹੈ ਕਿ ਇੱਥੇ ਯੂਥ, ਜੋ ਛੋਟੇ ਛੋਟੇ ਬੱਚੇ ਖੁਦ ਹੀ ਆ ਕੇ ਲੰਗਰ ਦੇ ਵਿੱਚ ਸੇਵਾ ਕਰਦੇ ਆ, ਮੰਦਿਰ ਦੇ ਕੀਰਤਨ ਦੇ ਵਿੱਚ ਸੇਵਾ ਕਰਦੇ ਆ, ਜੋ ਕਿ ਬਹੁਤ ਜ਼ਿਆਦਾ ਵਧੀਆ ਗੱਲ ਹੈ ਕਿ ਯੂਥ ਨੂੰ ਪ੍ਰੇਰਨਾ ਮਿਲਦੀ ਹੈ ਜੀ ਇਸ ਚੀਜ਼ ਦੀ। ਜੈ ਸ਼੍ਰੀ ਬਾਲਾ ਜੀ।